ਹਾਂ ਦੇਖੋ ਦੋਸਤੋ ਅਜਗਰ,
ਯਤੀਸ਼, ਕਿੱਦਾਂ ਦਾ ਫੀਲ ਹੋ ਰਿਹਾ? ਦੇਖਦਾ ਇੱਧਰ।
ਇਹ ਤਾਂ ਆਪਣੇ ਕੋਲ ਹੀ ਜਾਂਦਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਨਵੀਂ vlog ਤੇ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ ਅੱਜ ਅਸੀਂ ਚੱਲੇ ਆ, ਤੁਸੀਂ ਥੰਬਨੇਲ ਤੇ ਟਾਈਟਲ ਵਿੱਚ ਦੇਖ ਹੀ ਲਿਆ ਹੋਊਗਾ। ਤੇ ਹੁਣ ਚਲੋ ਚੱਲਦੇ ਆ। ਇਧਰ ਹੈਗੇ ਆਪਣੇ ਪਾਪਾ ਜੀ। ਚਲੀਏ ਪਾਪਾ ਜੀ?
ਹੋਰ ਜੀ, ਹੋਰ ਚਲੋ।
ਚਲੋ ਦੋਸਤੋ ਚੱਲਦੇ ਆ। ਕਿੰਨੇ ਦਿਨਾਂ ਦਾ ਸਰਪ੍ਰਾਈਜ਼ ਸੀਗਾ ਤੁਹਾਡੇ ਵਾਸਤੇ, ਮੈਂ ਦੱਸਿਆ ਨਹੀਂ, ਤੇ ਚਲੋ ਹੁਣ ਚੱਲਦੇ ਆ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਆਏ ਹਾਂ ਜੀ ਬੱਖੂ ਨੰਗਲ ਕਲੋਨੀ। ਅਸੀਂ ਇੱਧਰ ਦੀ ਪਲਾਨ ਬਣਾਉ, ਬਹੁਤ ਦਿਨਾਂ ਦਾ ਪਲਾਨ ਸਾਡਾ ਚੱਲ ਰਿਹਾ ਸੀਗਾ ਵੀ ਅਸੀਂ, ਸਾਡੇ ਇੱਕ ਝਾਕੀ ਆਰਟਿਸਟ ਆ ਜੋ ਕਿ ਇੱਧਰ ਖੜੇ ਆ ਸਾਡੇ ਗੁਲਸ਼ਨ ਭਾਜੀ, ਇਹ ਬਹੁਤ ਵਧੀਆ ਝਾਕੀਆਂ ਕਰਦੇ ਆ, ਝਾਕੀ ਆਰਟਿਸਟ ਆ ਇਹ ਤੇ ਇਹਨਾਂ ਦੇ ਮਿਸਿਜ ਦੋਵੇਂ ਬਹੁਤ ਵਧੀਆ ਝਾਕੀਆਂ ਕਰਦੇ ਆ। ਤੇ ਅੱਜ ਅਸੀਂ ਇਹਨਾਂ ਨੂੰ ਸਪੈਸ਼ਲ ਮਿਲਣ ਵਾਸਤੇ ਆਏ ਸੀਗੇ ਤੇ ਬਹੁਤ ਦਿਨਾਂ ਦਾ ਪ੍ਰੋਗਰਾਮ ਬਣਾ ਰਹੇ ਸੀਗੇ, ਬਟ ਸਾਡੇ ਤੋਂ ਟਾਈਮ ਨਹੀਂ ਲੱਗਦਾ ਸੀ ਕੁਛ, ਇਹਨਾਂ ਦੀ ਥੋੜ੍ਹੀ ਟਾਈਮ ਦੀ ਸ਼ਾਰਟੇਜ ਸੀਗੀ, ਕੋਈ ਸਾਡੇ ਤੋਂ ਟਾਈਮ ਨਹੀਂ ਲੱਗਦਾ ਸੀ। ਤੇ ਅੱਜ ਥੋੜ੍ਹਾ ਇਹਨਾਂ ਤੋਂ ਟਾਈਮ ਸੀਗਾ ਤੇ ਅੱਜ ਇਹਨਾਂ ਨੂੰ ਮਿਲਣ ਆਏ ਇਹਨਾਂ ਦੇ ਘਰ ਵਿੱਚ।
ਸਤਿ ਸ਼੍ਰੀ ਅਕਾਲ, ਹਰ ਹਰ ਮਹਾਦੇਵ ਜੀ।
ਤੇ ਹਾਂ ਹਾਂਜੀ, ਹਰ ਹਰ ਮਹਾਦੇਵ ਜੀ। ਆ ਇਹਨਾਂ ਦੇ ਮਿਸਿਜ ਆ ਜੀ, ਇਹ ਵੀ ਬਹੁਤ ਵਧੀਆ ਆਰਟਿਸਟ ਆ, ਝਾਕੀ ਆਰਟਿਸਟ ਆ, ਬਹੁਤ ਵਧੀਆ ਝਾਕੀਆਂ ਕਰਦੇ ਜੀ।
ਹਾਂਜੀ।
ਬੱਖੂ ਨੰਗਲ ਕਲੋਨੀ ਇਹਨਾਂ ਦਾ ਏਰੀਆ ਆ।
ਹਾਂ ਦੇਖੋ ਦੋਸਤੋ ਅਜਗਰ, ਇਹ ਵੀ ਝਾਕੀਆਂ ਤੇ ਲੈ ਕੇ ਜਾਂਦੇ ਹੁੰਦੇ ਇਸ ਅਜਗਰ ਨੂੰ, ਅਸਲੀ ਆ ਦੇਖੋ। ਪਹਿਲਾਂ ਦੋਸਤੋ ਆਉਂਗੇ ਪਾਪਾ ਜੀ, ਦੇਖੋ। ਹਾਂ ਦੇਖੋ
ਜੈ ਹੋ ਨਾਗ ਦੇਵਤਾ।
ਕਿੱਦਾਂ ਦਾ ਲੱਗਣ ਦਿਆ।
ਬਹੁਤ ਭਾਰਾ ਹੈ ਵੀ, ਬਟ ਠੰਡਾ ਬਹੁਤ ਹੈ, ਨਾਲੇ ਭਾਰਾ ਬਹੁਤ ਹੈ, weight ਬਹੁਤ ਹੈ।
ਅੱਛਾ।
ਬਾਕੀ ਗ੍ਰਿਪ ਬਹੁਤ ਮਜ਼ਬੂਤ ਹੈ ਇਹਦੀ।
ਅੱਛਾ,
ਜਤਿਸ਼, ਕਿੱਦਾਂ ਦਾ ਫੀਲ ਹੋ ਰਿਹਾ?
ਬੜਾ ਅਜੀਬ ਜਿਹਾ ਲੱਗਣ ਦਿਆ।
ਪਰ ਤੂੰ ਵਧੀਆ ਤਰੀਕੇ ਨਾਲ ਫੜਿਆ ਯਾਰ, ਤੇਰੇ ਕੋਲ ਡਿੱਗਿਆ ਪਿਆ। ਪੱਖੇ ਪੱਖੇ ਤੇ ਇੱਧਰ ਨੂੰ ਕਰ ਲੈ ਜੀ, ਦੇਖਦਾ ਇੱਧਰ।
ਹਾਂ ਦੇਖੋ ਕੀ ਕਰਨ ਦਿਆ, ਦੇਖੋ ਕਿੰਨਾ ਲੰਬਾ ਆ। ਇਹ ਤਾਂ ਆਪਣੇ ਕੋਲ ਹੀ ਜਾਂਦਾ।
ਦੇਖੋ ਜੀ, ਯਤੀਸ਼ ਕੁਮਾਰ ਜੀ ਨੇ ਅਜਗਰ ਫੜਿਆ ਆ। ਥੋੜਾ ਜਿਹਾ ਘੋਲ ਜੀ ਮਹਿਸੂਸ ਕਰਦਾ ਥੋੜਾ ਜਿਹਾ।
ਜ਼ਿਆਦਾ ਜ਼ਿਆਦਾ ਘੁੱਟਦੇ ਨਹੀਂ।
ਸਾਨੂੰ ਉਹਨਾਂ ਨੇ ਆਪਣਾ ਅਜਗਰ, ਜੋ ਕਿ ਉਹਨਾਂ ਨੇ ਇਹਦਾ ਪਿਆਰ ਦਾ ਨਾਂ ਰੱਖਿਆ ਹੈਗਾ ਰੁਦਰਾ, ਰੁਦਰਾ ਨਾਂ ਰੱਖਿਆ, ਤੇ ਸਾਨੂੰ ਇਹ ਇਹਦੇ ਦਰਸ਼ਨ ਕਰਾਏ ਤੇ ਨਾਲੇ ਸਾਨੂੰ ਸਾਡੇ ਗਲ 'ਚ ਵੀ ਪਾਇਆ, ਸਾਨੂੰ ਫੀਲ ਕਰਾਇਆ ਵੀ ਕਿੱਦਾਂ ਦਾ ਮਹਿਸੂਸ ਹੁੰਦਾ।
ਦੋਸਤੋ ਅੱਜ ਮੈਂ ਫਸਟ ਟਾਈਮ ਅਜਗਰ ਪਾਇਆ। ਅਜਗਰ ਵੈਸੇ ਕਹਿੰਦੇ ਆ, ਉਹਦਾ ਗੁਲਸ਼ਨ ਭਾਜੀ ਉਹਨਾਂ ਨੇ ਨਾਮ ਰੱਖਿਆ ਹੈ ਰੁਦਰਾ। ਤੇ ਮੈਂ ਗੁਲਸ਼ਨ ਭਾਜੀ ਤੇ ਇਹਨਾਂ ਦੇ ਮਿਸਿਸ ਦਾ ਧੰਨਵਾਦ ਕਰਦਾ, ਇਹਨਾਂ ਨੇ ਮੈਨੂੰ ਮੌਕਾ ਦਿੱਤਾ ਅਜਗਰ ਗਲੇ 'ਚ ਪਾਉਣ ਦਾ। ਤੇ ਬਹੁਤ ਵਧੀਆ ਲੱਗਾ, ਬੜਾ ਅਜੀਬ ਜਿਹਾ ਫੀਲ ਹੁੰਦਾ ਪਿਆ ਹੈਗਾ, ਬੜਾ ਅਜੀਬ ਜਿਹਾ ਲੱਗਣ ਦਿਆ ਹੈਗਾ। ਤੇ ਹੈਵੀ ਵੀ ਬਹੁਤ ਸੀਗਾ। ਪਾਪਾ ਜੀ ਨੇ ਤਾਂ ਪਹਿਲਾਂ ਵੀ ਦੋ ਕੁ ਵਾਰੀ ਪਾਇਆ, ਦੋ ਤਿੰਨ ਵਾਰੀ, ਕਾਫੀ ਵਾਰੀ ਪਾਇਆ ਪਾਪਾ ਜੀ ਨੇ।
ਹੋਰ
ਅੱਜ ਮੈਂ ਫਸਟ ਟਾਈਮ ਪਾਇਆ ਹੈਗਾ, ਮੈਨੂੰ ਬਹੁਤ ਵਧੀਆ ਲੱਗਾ।
ਇਹਨਾਂ ਦਾ ਪਲਾਨ ਸੀ ਆਉਣ ਦਾ, ਚਲੋ ਅੱਜ ਸਾਡੇ ਕੋਲ ਟਾਈਮ ਸੀਗਾ ਤੇ ਗੁਲਸ਼ਨ ਭਾਈ ਦਾ ਵੀ ਟਾਈਮ ਸੀਗਾ, ਤੇ ਅਸੀਂ ਭਾਜੀ ਉਹਨਾਂ ਦਾ ਤੇ ਉਹਨਾਂ ਦੀ ਮਿਸਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਉਹਨਾਂ ਨੇ ਆਪਣੇ ਘਰ ਵਿੱਚ ਆਉਣ ਦਾ ਮੌਕਾ ਦਿੱਤਾ ਤੇ ਸਾਨੂੰ ਸ਼ਾਟ ਲੈਣ ਦਾ ਮੌਕਾ ਦਿੱਤਾ। ਤੇ ਬਾਕੀ ਤੁਸੀਂ ਕੰਟੈਕਟ ਕਰੋ, ਆਪਣੇ ਕਰਤਾਰਪੁਰ 'ਤੇ ਹੀ ਪੈਂਦਾ ਪਿੰਡ, ਨਾਲ ਹੀ ਆ ਬੱਖੂ ਨੰਗਲ ਕਲੋਨੀ। ਗੁਲਸ਼ਨ ਭਾਜੀ ਆ ਤੇ ਉਹਨਾਂ ਦੀ ਮਿਸਿਸ ਬਹੁਤ ਵਧੀਆ ਆਰਟਿਸਟ, ਝਾਕੀ ਆਰਟਿਸਟ ਆ। ਤੇ ਤੁਸੀਂ ਕਿਸੇ ਤਰ੍ਹਾਂ ਦੇ ਵੀ ਝਾਕੀ ਦਾ ਪ੍ਰੋਗਰਾਮ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਆ। ਇਹ ਬਹੁਤ ਵਧੀਆ ਝਾਕੀਆਂ ਕਰਦੇ ਆ। ਤੇ ਨਾਲ ਆਹ ਦੇਖੋ ਇੱਦਾਂ ਦਾ ਅਜਗਰ ਵਗੈਰਾ ਜਾਂ ਹੋਰ ਇਹਨਾਂ ਤੋਂ ਬਹੁਤ ਵਧੀਆ ਵਧੀਆ ਝਾਕੀਆਂ ਹੁੰਦੀਆਂ। ਗੁਲਸ਼ਨ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹੁਣ ਦੋਸਤੋ ਅਸੀਂ ਚੱਲੇ ਆ ਘਰ। ਅਸੀਂ ਗੁਲਸ਼ਨ ਭਾਜੀ ਦਾ ਤੇ ਗੁਲਸ਼ਨ ਭਾਜੀ ਦੀ ਮਿਸਿਸ ਦਾ ਧੰਨਵਾਦ ਕਰਦੇ ਆ, ਇਹਨਾਂ ਨੇ ਸਾਨੂੰ ਮੌਕਾ ਦਿੱਤਾ। ਚਲੀਏ ਪਾਪਾ ਜੀ?
ਚਲੋ ਜੀ, ਚਲੋ
ਚਲੋ ਠੀਕ ਆ ਭਾਜੀ, ਮਿਲਦੇ ਆ।
ਠੀਕ ਆ ਜੀ, ਸ਼ੁਕਰੀਆ।
ਚਲੋ ਠੀਕ ਆ ਭਾਜੀ, ਓਕੇ। ਚਲੋ ਹੁਣ ਚੱਲਦੇ ਘਰ। ਦੋਸਤੋ ਘਰ ਪਹੁੰਚ ਚੁੱਕੇ ਆ। ਇੱਧਰ ਹੈਗੇ ਪਾਪਾ ਜੀ। ਦੋਸਤੋ ਪਾਪਾ ਜੀ ਵਰਕ ਕਰਨ ਡਏ ਆ, ਦੇਖੋ। ਦੋਸਤੋ ਹੁਣ ਹੋਣ ਵਾਲੀ ਆ ਰਾਤ, because ਬਾਅਦ ਵਿੱਚ ਮੈਂ vlog ਨਹੀਂ ਬਣਾਈ ਕਿਉਂਕਿ ਪਾਪਾ ਜੀ ਦੇ ਚੈਨਲ ਤੇ ਇੱਕ ਵੀਡੀਓ ਬਣਾਉਣੀ ਸੀਗੀ ਤੇ ਉਹ ਮੈਂ ਵੀਡੀਓ ਬਣਾਉਣ ਲੱਗ ਗਿਆ, ਤੇ ਬਾਅਦ ਵਿੱਚ ਡਿਸਕ੍ਰਿਪਸ਼ਨ ਟੈਗ ਵੀ ਲਗਾਏ ਤੇ ਬਾਅਦ ਵਿੱਚ ਵੀਡੀਓ ਅਪਲੋਡ ਵੀ ਕੀਤੀ, ਬਾਅਦ ਵਿੱਚ vlog ਨੂੰ ਪ੍ਰਾਈਵੇਟ ਕੀਤਾ, ਘੰਟੇ ਬਾਅਦ ਵਿੱਚ ਅਪਲੋਡ ਕੀਤੀ, ਸਾਰਾ ਕੁਛ ਇੱਦਾਂ ਕਰਨ ਨੂੰ ਟਾਈਮ ਲੱਗ ਗਿਆ ਤੇ ਬਾਅਦ ਵਿੱਚ ਫਿਰ ਮੈਂ vlog ਬਣਾਈ ਨਹੀਂ। ਤੇ ਹੁਣ ਹੋ ਗਈ ਆ ਰਾਤ। ਦੋਸਤੋ ਵੰਸ਼ ਇਕੱਲਾ ਹੀ ਅੰਦਰ ਵੜਿਆ। ਚਲੋ ਤੁਹਾਨੂੰ ਮੈਂ ਦਿਖਾਉਣਾ ਕੀ ਕਰਨ ਦੇ, ਚਲੋ ਦੇਖਦੇ ਆ। ਓਏ ਉਹ ਟੋਪੀ ਪਾਈ ਐ, ਆ ਦੇਖੋ ਇਹਨੇ ਟੋਪੀ ਪਾਈ ਐ। ਵੰਸ਼ ਦੇਖੋ ਇਹਨੇ ਟੋਪੀ ਪਾਈ ਐ। ਵੰਸ਼ ਭੰਗੜਾ ਪਾ, ਚੱਲ ਭੰਗੜਾ ਪਾ, ਭੰਗੜਾ ਪਾ, ਚੱਲ ਭੰਗੜਾ ਪਾ। ਤੋ ਜੋ ਜੋ ਮੈਂ ਕਹੂੰਗਾ ਦੇਖਿਓ ਇਹਨੇ ਇਹਦਾ ਆਨਸਰ ਦੇਣਾ। ਵੰਸ਼ ਬਿੱਲੀ ਕਿੱਦਾਂ ਕਰਦੀ? ਸ਼ੇਰ। ਜੀਭ ਕੱਢ ਦੇ, ਝਟਕਾ ਮਾਰ ਦੇ। ਮੰਮੀ ਜੀ ਬਣਾਉਂਦੇ ਪਏ ਰੋਟੀ। ਅੱਜ ਦੋਸਤੋ ਮੈਂ ਮੰਮੀ ਜੀ ਨੂੰ ਵੀ ਦੱਸ ਦਿੱਤਾ ਕਿ ਅੱਜ ਅਸੀਂ ਕਿੱਥੇ ਗਏ ਸੀਗੇ। ਹਲੇ ਤੇ ਮੰਮੀ ਜੀ ਨੂੰ ਪਤਾ ਹੈ ਤੇ ਵੱਡੀ ਮੰਮੀ ਜੀ ਨੂੰ ਪਤਾ ਹੈ, ਹੋਰ ਕਿਸੇ ਨੂੰ ਪਤਾ ਨਹੀਂਗਾ। ਮੰਮੀ ਜੀ ਜੇ ਤੁਹਾਨੂੰ ਇੱਦਾਂ ਕਰਨ ਨੂੰ ਦਿੱਤਾ ਜਾਵੇ ਅੱਜ ਘਰ ਪਾਉਣ ਨੂੰ ਗਲੇ 'ਚ?
ਹੂੰ। ਮੈਂ ਤਾਂ ਹੱਥ ਵੀ ਨਾ ਲਾਵਾਂ।
ਸੱਚੀ?
ਹੂੰ, ਮੈਨੂੰ ਬਹੁਤ ਘੋਲ ਆਉਂਦੀ, ਡਰ ਬਹੁਤ ਲੱਗਦਾ।
ਅੱਛਾ ਦੋਸਤੋ ਮੰਮੀ ਜੀ ਤਾਂ ਕਹਿੰਦੇ ਪਏ ਮੈਂ ਕਦੀ ਹੱਥ ਹੀ ਨਾ ਲਾਵਾਂ ਤੁਸੀਂ।
ਹੂੰ, ਮੈਨੂੰ ਡਰ ਬਹੁਤ ਲੱਗਦਾ।
ਪਰ ਦੋਸਤੋ ਮੰਮੀ ਜੀ ਨੇ ਮੈਨੂੰ ਬੋਲਿਆ ਨਹੀਂ ਕਿ ਗਲੇ 'ਚ ਕਾਹਦੇ ਪਾਇਆ ਹੈਗਾ।
ਉਹ ਤਾਂ ਫੇਰ ਹੁਣ ਅਗਲੇ ਨੇ ਸੇਫਟੀ ਨਾਲ ਪਾਇਆ ਸੀਗਾ, ਮੂੰਹ ਮਾ ਬੰਨਿਆ ਸੀ।
ਹੂੰ ਦੋਸਤੋ ਨਾਲੇ ਤੁਹਾਨੂੰ ਮੈਂ ਗੱਲ ਦੱਸ ਦਵਾਂ ਇੱਕ ਜ਼ਰੂਰੀ ਕਿ ਜਦੋਂ ਅਜਗਰ ਪਾਉਣ ਤੋਂ ਪਹਿਲਾਂ ਮੂੰਹ ਤੇ ਸੈਲੋਟੇਪ ਲਾ ਦਿੱਤੀ ਹੈਗੀ ਅਜਗਰ ਦੇ, ਕਿ ਜਿਹੜਾ ਡੰਗ ਹੁੰਦਾ ਡੰਗ ਨਾ ਮਾਰਦੇ। ਪਹਿਲੀ ਗੱਲ ਤਾਂ ਉਹਦੇ ਵਿੱਚ ਜ਼ਹਿਰ ਨਹੀਂ ਹੁੰਦਾ, ਤਾਂ ਵੀ ਉਹਨਾਂ ਨੇ ਮਤਲਬ ਕਿ ਸੇਫਟੀ ਨਾਲ ਕੀਤਾ ਹੈਗਾ ਤੇ ਨਾਲੇ ਉਹ ਕੋਲ ਹੀ ਸੀਗੇ ਗੁਲਸ਼ਨ ਭਾਜੀ, ਤੇ ਇਸ ਕਰਕੇ ਪੂਰੀ ਸੇਫਟੀ ਨਾਲ ਮੈਂ ਆਪਣੇ ਗਲੇ ਵਿੱਚ ਪਾਇਆ ਹੈਗਾ। ਜੇ ਤੁਸੀਂ ਵੀ ਇੱਦਾਂ ਕੁਛ ਕਰਨਾ ਆ ਤੁਸੀਂ ਵੀ ਦੋਸਤੋ ਪੂਰੀ ਸੇਫਟੀ ਨਾਲ। ਇੱਧਰ ਆ ਕੀ ਇੰਡੀਪੈਂਡੈਂਸ ਡੇ ਦਾ ਚਾਰਟ?
ਰੱਖੜੀ ਦਾ।
ਚਾਰਟ ਬਣਾਉਣ ਨੂੰ ਦਿੱਤਾ ਤੁਹਾਨੂੰ,
ਹੂੰ।
ਰੱਖੜੀ ਬਣਾਉਣ ਨੂੰ ਨਹੀਂ ਦਿੱਤੀ?
ਰੱਖੜੀ ਬਣਾਉਣ ਨੂੰ ਵੀ ਦਿੱਤੀ ਆ, ਮੇਰੇ ਤੋਂ ਬਣਾਉਣੀ ਨਹੀਂ, ਮੈਂ ਚਾਟ ਬਣਾਉਣ ਲੱਗ ਗਈ। ਮੈਡਮ ਨੇ ਚਾਟ ਦਾ ਵੀ ਕਿਹਾ।
ਅੱਛਾ, ਮੈਨੂੰ ਤਾਂ ਦੋਸਤੋ ਮਤਲਬ ਕਿ ਸਾਨੂੰ ਕਿਹਾ ਕਿ ਕੱਲ੍ਹ ਸਬਮਿਟ ਕਰਾਉਣੀ ਤੇ ਮੈਂ ਰੱਖੜੀ ਬਣਾਉਣੀ ਆ ਹਜੇ। ਮਤਲਬ ਕਿ ਰੈਡੀਮੇਡ ਤਾਂ ਨਹੀਂ ਜਮ੍ਹਾਂ ਕਰਾ ਸਕਦੇ ਤੇ ਬਣਾਉਣੀ ਪੈਣੀ ਆ, ਤੇ ਹਲੇ ਟਾਈਮ ਹੋ ਗਿਆ ਆ, ਦੇਖ ਲਓ ਅੱਠ ਵੱਜ ਗਿਆ। ਦੋਸਤੋ, ਮੈਨੂੰ ਲੱਗ ਚੱਕੀ ਲੱਗ ਚੱਕੀ ਕਦੀ ਕਦੀ ਪਤਾ ਨਹੀਂ ਕੀ ਹੋ ਜਾਂਦਾ। ਚਲੋ ਕੋਈ ਨਾ, ਤਾਂ ਪ੍ਰੈਕਟਿਸ ਹੀ ਹੁੰਦੀ ਆ। ਦੋਸਤੋ, ਮੈਨੂੰ ਲੱਗ ਚੁੱਕੀ ਆ ਬਹੁਤ ਤਕੜੀ ਵਾਲੀ ਭੁੱਖ। ਮੰਮੀ ਜੀ, ਭੁੱਖ ਲੱਗ ਗਈ ਮੈਨੂੰ।
ਬਸ ਬਣ ਗਈ ਆ ਰੋਟੀ।
ਤੇ ਚਲੋ ਦੋਸਤੋ, ਹਲੇ ਮੈਂ ਰੱਖੜੀ ਬਣਾਉਣੀ ਆ ਜਿਹੜੀ ਦਿੱਤੀ ਆ। ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ vlog ਦੇ ਵਿੱਚ, ਧੰਨਵਾਦ ਜੀ। ਅੱਜ ਮਜ਼ਾ ਆ ਗਿਆ।